ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਤੇ ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀ ਗਰਮੀ ਰਹਿਤ ਚੰਗੇ ਦੁੱਧ ਵਾਲੀ ਟੌਪ ਦੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਗਰਮੀਓ ਗਰਮੀ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਵਜਨ ਬਹੁਤ ਹੈ, ਅਮਰੀਕਨ ਵਹਿੜਾਂ ਜਿੰਨਾ ਬਾਈ ਦੱਸਦਾ ਦੁੱਧ ਦਿੰਦੀ ਆ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਉਹ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ
ਬਾਈ ਜੀ ਸਤਿ ਸ੍ਰੀ ਅਕਾਲ ਬਾਈ।
ਨਾ,
ਜੈਬ ਸਿੰਘ ਨਾਮ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ। ਫੋਨ ਨੰਬਰ
ਫੋਨ ਨੰਬਰ ਤੂੰ ਹੀ ਲਿਖਣਾ ਤੂੰ।
ਮੈਂ ਹੀ ਲਿਖੂੰਗਾ।
ਹਾਂ, ਅੱਗੇ ਵੀ ਤੂੰ ਹੀ ਲਿਖਦਾ ਤੇ ਤੈਨੂੰ ਲਿਖਣਾ ਪੈਣਾ।
ਠੀਕ ਹੈ ਦੋਸਤੋ, ਸਹੀ ਹੈ, ਅਨਪੜ੍ਹ ਬੰਦਾ, ਬਾਈ ਨੂੰ ਫੋਨ ਨੰਬਰ ਚੇਤੇ ਨਹੀਂਗਾ ਤੇ ਫੋਨ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਪਰ ਬੰਦਾ ਸਾਫ ਸੁਥਰਾ ਇਮਾਨਦਾਰੀ ਵਾਲਾ।
ਹਾਂ, ਮੈਂ ਅਨਪੜ੍ਹ ਬੰਦਾ ਹੈ, ਠੀਕ ਹੈ ਨਾ? ਹਾਂਜੀ,
ਕਿੰਨਵਾਂ ਸੂਆ ਬਾਈ ਜੈਬ?
ਇਹ ਜੀ ਦੂਜਾ ਸੂਆ ਹੈ, ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਬਸ ਦਿਨ ਤਿੰਨਾਂ ਤੇ ਚਾਰਾਂ ਦੇ ਵਿੱਚ ਹੀ ਹੈ ਜੀ।
ਤਿੰਨਾਂ ਚਾਰਾਂ ਦੇ।
ਹਾਂਜੀ ਹਾਂਜੀ,
ਠੀਕ ਹੈ। ਦੁੱਧ ਕਿੰਨਾ ਕੁ ਦੇ ਦੂ ਬਾਈ?
ਦੁੱਧ ਦੇਣਾ ਜੀ 25 ਕਿਲੋ।
ਅੱਛਾ ਜੀ,
ਹਾਂ, ਗੱਲਾਂ ਨਹੀਂ ਗਈਆਂ 25 ਕਿਲੋ ਵਾਲੀਆਂ ਨਾਲੇ।
ਠੀਕ ਹੈ।
ਹਾਂ, ਜਦੋਂ ਸੂਪ ਹੀ ਤੇ ਉਦੋਂ ਆ ਜਾਵੇ ਭਲਾ ਕੋਈ।
ਅੱਛਾ, ਕਹਿਣ ਵਾਲੀਆਂ ਗੱਲਾਂ ਨਹੀਂ।
ਹਾਂਜੀ, ਨਹੀਂ ਕਹਿਣ ਵਾਲੀਆਂ ਗੱਲਾਂ ਨਹੀਂ ਆ ਵੀ ਗੱਲਾਂ ਬਸ ਸੁਣਾ ਹੀ ਦੇਣਾ।
ਠੀਕ ਹੈ।
ਤੇ ਜਿਹੜਾ ਕਰਕੇ ਵਿਖਾਉਣਾ ਅਗਲੇ ਨੂੰ ਵੀ ਠੀਕ ਹੈ, ਜਿਹੜਾ ਮੰਨੇ ਵੀ ਠੀਕ ਹੈ।
ਅੱਛਾ,
ਹਾਂਜੀ, 25 ਕਿਲੋ ਦੁੱਧ ਤਿਆਰ ਆ।
ਠੀਕ ਹੈ।
ਹਾਂਜੀ, ਕੰਡੇ ਵਾਲਾ, ਇੰਨੀ ਚੰਗੀ ਵੱਛੀ ਹੈ।
ਇੰਨੀ ਚੰਗੀ ਵੱਛੀ ਆ। ਠੀਕ ਹੈ।
ਕਿਉਂ ਭਾਂਡਾ ਵੀ ਦੱਸੀ ਜਾਂਦਾ ਅਗਲੇ ਨੂੰ, ਆਪ ਹੀ ਪਤਾ ਲੱਗ ਜਾਣਾ ਕਿ ਦੇਊਗੀ ਕਿ ਨਹੀਂ ਦੇਊਗੀ।
ਸਹੀ ਹੈ।
ਤੇ ਗਾਂਹ ਹੁਣ ਹੋ ਸਕਦਾ ਅਗਲਾ 30 ਵੀ ਲੈ ਸਕਦਾ, ਉਹ ਅਗਲੇ ਦੀ ਖੁਰਾਕ ਨਾਲ ਹੈ।
ਠੀਕ ਹੈ। ਫਿਰ ਠੀਕ ਹੈ,
ਦੂਜਾ ਸੂਆ ਵਹਿੜ ਹੈ, 25 ਕਿਲੋ ਦੁੱਧ ਪਿੰਡੋਂ ਹੀ ਲਈ ਹੈ।
ਠੀਕ ਹੈ। ਆਪਦੇ ਪਿੰਡੋਂ ਹੀ ਲਈ ਆ
ਹਾਂ, ਉਹਦੇ ਪਿੰਡੋਂ ਹੀ ਲਈ ਇੱਥੇ ਲੰਗਿਆਂ ਨੂੰ। ਤੇ ਗੱਲ ਵੀ ਕਰਾ ਦਾਂਗੇ ਉਹ ਬੰਦਿਆਂ ਨਾਲ, ਤੇ ਜੇ ਉਹਨੂੰ ਕੋਈ ਜਾਣਦਾ ਹੋਵੇ ਤੇ ਆਪ ਵੀ ਗੱਲ ਕਰ ਸਕਦਾ।
ਫਿਰ ਤਾਂ। ਠੀਕ,
ਟੈਂਟ ਵਾਲੇ ਆ ਉਹ ਜਿਨ੍ਹਾਂ ਤੋਂ ਲਈ ਹੈ, ਤੇ ਉਹਨਾਂ ਤੋਂ ਬਾਈ ਜੀ ਗਾਰੰਟੀ ਨਾ ਆਈ ਉਹਨਾਂ ਤੋਂ।
ਠੀਕ ਹੈ, ਜਿਨ੍ਹਾਂ ਤੋਂ ਲਈ ਆ। ਠੀਕ ਹੈ। ਯਾਨੀ ਕਿ ਜਿਹਦੇ ਪਸੰਦ ਆ ਗਈ, ਜਿਹੜਾ ਘਰੇ ਲੈ ਕੇ ਜਾਊ, ਉਹਦੇ ਆਂਢੀ ਗੁਆਂਢੀ ਵੀ ਗੱਲਾਂ ਕਰਨਗੇ, ਇੰਨੀ ਚੰਗੀ ਹੈ।
ਹਾਂਜੀ, ਗੱਲਾਂ ਕਰਨ ਵੀ ਵਹਿੜ ਲਿਆਂਦੀ ਹੈ ਵੀ ਇਹ ਜੀ ਸਾਨੂੰ ਵੀ ਇੱਕ ਲੈ ਦੇ, ਕਿ 10 12 ਸਾਂਭਣ ਨਾਲੋਂ ਨਾ ਇੱਕ ਹੀ ਬਹੁਤ ਹੈ।
ਠੀਕ ਹੈ, ਠੀਕ ਹੈ। ਇਹ ਤਾਂ ਗੱਲ ਤੇਰੀ ਲੱਖ ਰੁਪਏ ਦੀ ਹੈ।
ਹਾਂਜੀ
ਕੱਢੀਏ ਫਿਰ, ਤੋਰ ਕੇ ਵਿਖਾਈਏ ਮਾੜੀ ਜੀ।
ਹਾਂਜੀ,
ਆ ਦੋਸਤੋ, ਬਹੁਤ ਚੰਗੀ ਵੱਛੀ, ਦੂਜਾ ਸੂਆ, ਨਵਾਂ ਹਾਣ, ਵਜਨ ਵੁਜਨ ਬਹੁਤ ਹੈ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਪੱਟਾਂ 'ਚ ਫਸਿਆ ਪਿਆ। ਮੋੜ ਲਾ ਜਾਏ, ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ। 25 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ। ਤੁਸੀਂ ਸੁਣ ਹੀ ਲਿਆ, ਦੁਬਾਰਾ ਵੀ ਦੱਸ ਦਿੰਦਾ, ਬਾਈ ਕਹਿੰਦਾ ਕੋਈ ਕਹਿਣ ਵਾਲੀਆਂ ਗੱਲਾਂ ਨਹੀਂ। ਕੋਈ ਭੈਣ ਭਰਾ ਐਵੇਂ ਵੀਡੀਓ ਵੇਖ ਕੇ ਹੱਸੀ ਜਾਵੇ ਕਿ ਬਾਈ ਜੈਬ ਨੇ ਤਾਲੂ ਨਾਲ ਲਾ ਕੇ ਛੱਡਤੀ ਗੱਲ ਕਿ 25 ਕਿਲੋ ਦੁੱਧ ਦਿਓ। ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ, ਗੱਲਾਂ ਵਾਲੀਆਂ ਦੁੱਧ ਨਹੀਂਗਾ।
ਹੱਥੀਂ ਚੋਣ ਵਾਲਾ ਦੁੱਧ ਹੈ, ਨਹੀਂ ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ 25 ਕਿਲੋ ਦੁੱਧ ਜੈਬ ਕਹਿੰਦਾ ਚਵਾ ਕੇ ਦੇ ਦਿਆਂਗੇ। ਇੰਨੀ ਤਸੱਲੀ, ਇੰਨੀ ਗਾਰੰਟੀ ਹੈ। ਆਪਦੇ ਪਿੰਡੋਂ ਹੀ ਲਈ ਹੈ, ਟੈਂਟ ਵਾਲਿਆਂ ਦੇ ਘਰੋਂ ਲਈ ਹੈ, ਫੁੱਲ ਗਾਰੰਟੀ ਹੈ। ਭਾਵੇਂ ਅਗਲੇ ਦਾ ਨਾਂ ਦੱਸਤਾ ਤੁਹਾਨੂੰ, ਵੀਰ ਕਹਿੰਦਾ ਅਗਲੇ ਦੇ ਘਰੇ ਆਪ ਜਾ ਕੇ ਤਸੱਲੀ ਕਰ ਲੇ, ਨਹੀਂ ਬਾਈ ਕਹਿੰਦਾ ਫੋਨ ਤੇ ਮੈਂ ਗੱਲ ਕਰਾ ਦੂੰ। ਵਜਨ ਬਹੁਤ ਆ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਲਾਲ ਰੰਗ ਦੀ, ਫੁੱਲ ਹੈਵੀ ਬਾਡੀ weight ਵਾਲੀ ਟੌਪ ਦੀ ਵੱਛੀ। ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ। ਬਾਕੀ ਹਵਾਨੇ ਦੀ ਤਿਆਰੀ ਬਹੁਤ ਹੈ। ਦਿਨ ਕਿੰਨੇ ਕੁ ਲੈ ਜੈਬ?
ਬਸ ਦਿਨ ਤਿੰਨਾਂ ਦੇ ਚਾਰਾਂ ਦੇ ਵਿੱਚ ਸੂ ਪਊਗੀ।
ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਬਾਈ ਜੈਬ ਦੱਸਦਾ ਸੂ ਪਊਗੀ। ਸੀਲ ਸਾਊ ਫੁੱਲ ਹੈ, ਭਾਵੇਂ ਵਿਹੜੇ ਦੇ ਵਿਚਾਲੇ ਖੜਾ ਕੇ ਅਗਲਾ ਚਵਾਈ ਕਰ ਲੇ। ਫੁੱਲ ਸੀਲ ਸਾਊ, ਦੂਜਾ ਸੂਆ, ਲਾਲ ਰੰਗ ਦੀ ਟੌਪ ਦੀ ਵੱਛੀ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਗੁਲਾਬੀ ਹੈ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਇਆ। ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਹੈ, ਕੋਈ ਚੁੰਡੀ ਵਾਲਾ ਨਹੀਂ ਕਿ ਅਗਲਾ ਹੱਥ 'ਚ ਅਗਲੇ ਦੇ ਥਣ ਹੀ ਨਾ ਆਵੇ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਹੈ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢੱਲ ਹਜੇ ਕਾਫੀ ਬਾਕੀ ਆ। ਬਾਕੀ 3-4 ਦਿਨ ਬਾਈ ਜੈਬ ਦੱਸਦਾ ਹਜੇ ਲੈ ਜੂਗੀ। ਤਿੰਨਾਂ ਚਾਰਾਂ ਦਿਨਾਂ ਤਾਈਂ ਪੂਰਾ ਵੱਡਾ ਭਾਂਡੇ ਜਿੱਡਾ ਹਵਾਨਾ ਤਿਆਰ ਕਰਕੇ ਸੂ ਕਰਮਾਂ ਵਾਲੀ। ਥਣਾਂ ਦੀ ਸਾਫ ਸੁਥਰੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦੇ ਸਾਈਜ਼ ਪੂਰੇ ਸੋਹਣੇ ਆ। ਦੂਜਾ ਸੂਆ, ਟੌਪ ਦੀ ਵੱਛੀ, 25 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਆ। 3-4 ਦਿਨ ਦੀ ਹਜੇ ਕੱਚੀ ਆ, ਵਲ ਢਿੱਲਾਂ ਬਹੁਤ ਪਈਆਂ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਜੈ ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਬਸ ਲੈਣ ਦੇ ਨਾਲ 65,000 ਰੁਪਈਆ ਜੀ।
65,000?
ਹਾਂਜੀ, 65,000 ਦੀ ਦੇ ਦਿਆਂਗੇ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰਾਂਗੇ ਜੀ।
ਦੋਸਤੋ, ਲੈਣ ਦੇਣ ਵਾਲੀ ਡਿਮਾਂਡ ਆ, ਬਾਈ ਕਹਿੰਦਾ 65,000 ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਵੱਛੀ ਬਹੁਤ ਚੰਗੀ ਆ, ਕਿਸੇ ਪਾਸੋਂ ਭੋਰਾ ਵੀ ਨਹੀਂ ਖੁੰਝੀ, ਕੱਦ ਕਾਠ ਵੀ ਪੂਰਾ, ਵਜਨ ਵੀ ਫੁੱਲ ਆ, ਕੋਈ ਹੱਡ ਜੇ ਨਹੀਂ ਦੀਂਹਦੇ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਹਵਾਨਾ ਵੀ ਕਰਮਾਂ ਵਾਲੀ ਦਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ। ਬਾਕੀ ਹਜੇ ਦਿਨ 3-4 ਬਾਈ ਦੱਸਦਾ ਨੇ ਲੈ ਜਾਣੇ ਆ। ਜਿੱਦਣ ਤਿਆਰ ਹੋ ਜਾਂਦੀ ਲਟਕੇ ਸੂ ਕਰਮਾਂ ਵਾਲੀ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ ਤੇ ਗਰਮੀ ਰਹਿਤ ਵੱਛੀ ਆ। ਗਰਮੀ ਕਰਮਾਂ ਵਾਲੀ ਨੇ ਭੂਰਾ ਨਹੀਂ ਬਣਾਉਣੀ, ਦਿਨ ਗਰਮੀ ਦੇ ਆ, ਗਰਮੀਆਂ ਦਾ ਤੋਹਫਾ ਹੀ ਆ। ਦੂਜਾ ਸੂਆ, ਨਵਾਂ ਹਾਣ, ਕੋਈ 5-7 ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ ਤੇ 25 ਕਿਲੋ ਦੁੱਧ ਬਹੁਤ ਬਣ ਜਾਂਦਾ। 25 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਹੈ, 65,000 ਦੀ ਦੇ ਦੂੰ। ਤੇ ਇੱਕ ਬਾਈ ਨੇ ਹੋਰ ਬਹੁਤ ਵਧੀਆ ਗੱਲ ਕੀਤੀ ਆ, ਬਾਈ ਕਹਿੰਦਾ ਐਵੇਂ ਖੋਰ ਫੋਰ ਜਿਹਾ ਪਾਲਣ ਨਾਲੋਂ ਪੰਜ ਛੇਆਂ ਦੀ ਥਾਂ ਇੱਕ ਵਹਿੜ ਰੱਖੀ ਚੰਗੀ ਐ। ਨਾਲੇ ਤਾਂ ਘਰੇ ਦੁੱਧ ਪੀਣ ਨੂੰ ਖੁੱਲ੍ਹਾ ਰਹੂ ਤੇ ਡੇਅਰੀ 'ਚੋਂ ਵੀ ਦਸੀ ਪੰਦਰੀ ਚੰਗੀ ਆ ਜਾ ਕਰੂ, ਕਿਉਂਕਿ 24-25 ਕਿਲੋ ਦੁੱਧ ਬਹੁਤ ਬਣ ਜਾਂਦਾ।
6-7 ਕਿਲੋ ਅਗਲਾ ਦੁੱਧ ਘਰੇ ਰੱਖ ਲੇ ਖੁੱਲਾ ਡੁੱਲਾ ਪੀਣ ਨੂੰ, ਤੇ ਕੋਈ 18-19 ਕਿਲੋ ਦੁੱਧ ਡੈਰੀ 'ਚ ਵੀ ਪੈ ਜਾ ਕਰੂਗਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਉਸ ਹਿਸਾਬ ਨਾਲ ਮੁੱਲ ਵੀ ਜਾਇਜ਼ ਆ, 65,000, ਮਾਨ ਤਾਨ ਵੀ ਖੁੱਲਾ ਕਰ ਦੂ। ਬਾਕੀ ਬੇਫਿਕਰ ਹੋ ਕੇ ਆ ਜਾਓ, ਫੋਨ ਨੰਬਰ ਸਕਰੀਨ ਤੇ ਆ। ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।